ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਕਾਟਨ ਦਾ ਸੂਟ ਰਹਿਣ ਵਾਲੇ ਨੇ, ਪਿਓਰ machine work ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਫੁੱਲ ਹੈਵੀ ਫਰੰਟ ਤੁਸੀਂ ਦੇਖ ਸਕਦੇ ਹੋ, ਨਾਲ ਟੈਬੀ ਚਨੂਨ ਦਾ ਦੁਪੱਟਾ ਹੈਗਾ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਹੈਗਾ ਜੀ। ਬਹੁਤ ਹੀ ਸੋਹਣਾ ਕਾਟਨ ਦੇ ਸੂਟ ਹੈ ਜੀ, ਬੈਸਟ ਕਲੈਕਸ਼ਨ ਆ। ਬਹੁਤ ਹੀ ਪਿਆਰੇ ਜਿਹੇ ਕਲਰ ਨੇ ਇਸ ਵਿੱਚ। ਕੱਲ੍ਹ ਵਾਲੀ ਵੀਡੀਓ 'ਚ ਵੀ ਸੀ, ਅੱਜ ਲਾਈਟ ਸ਼ੇਡ ਸੀਗੀ। ਇਹ ਵਾਲਾ ਸੂਟ ਵੀ ਆਲ ਓਵਰ ਐਂਡ ਨਾਲ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ, ਕਾਟਨ ਦਾ ਸੂਟ, ਮਸਲੀਨ ਕਾਟਨ ਦਾ ਸੂਟ, ਬਹੁਤ ਹੀ ਸੋਹਣੀ ਕਲੈਕਸ਼ਨ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ। ਇਹ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਆ ਆਪਾਂ। ਬਹੁਤ ਹੀ ਸੋਹਣੇ ਕਾਟਨ ਦਾ ਹੈਗਾ, ਨੈਕ ਬਣਿਆ ਹੋਇਆ, ਮਿਰਰ ਵਰਕ ਕੀਤਾ ਹੋਇਆ ਨੈਕ ਤੇ ਤੁਸੀਂ ਦੇਖ ਸਕਦੇ ਹੋ, ਨਾਲ ਬਾਟਮ ਤੇ ਵੀ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ। ਨਾਲ ਦੁਪੱਟਾ ਮਸਲੀਨ ਦਾ ਟਾਈ ਐਂਡ ਡਾਈ ਦੁਪੱਟਾ ਆਏਗਾ। ਕਲਰ ਆਪਸ਼ਨਸ ਕਾਫੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰੇ ਜੀ, ਯੂਨੀਕ ਜੀ ਇਹ ਇੱਕ ਕਨਸੈਪਟ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ। ਕਲਰ ਦੇਖੋ ਕਿੰਨੇ ਪਿਆਰੇ ਨੇ, ਨੈਕ ਬਣਿਆ ਹੋਇਆ, ਨਾਲ ਜਿਹੜੀ ਬਾਟਮ ਹੈਗੀ ਹੈ ਜੋ ਵਰਕ ਵਾਲੀ ਆਏਗੀ। ਬਹੁਤ ਹੀ ਸੋਹਣਾ ਕੰਠ ਵਰਕ ਕੀਤਾ ਹੋਇਆ ਹੈਗਾ, ਨਾਲ ਦੁਪੱਟਾ ਹੈਗਾ, ਦੁਪੱਟੇ ਵੀ ਬਹੁਤ ਸੋਹਣਾ ਟਾਈ ਐਂਡ ਡਾਈ ਦਾ ਦੁਪੱਟਾ ਹੈਗਾ। ਕਲਰਸ ਦੇਖੋ ਕਾਫੀ ਪਿਆਰੇ ਨੇ। ਨੈਕਸਟ ਆਰਟੀਕਲ ਹੈਗਾ ਜੀ, ਆਲ ਓਵਰ ਸੂਟ ਰਹਿਣ ਵਾਲਾ ਹੈ, ਮਸਲੀਨ ਕਾਟਨ ਦਾ ਸੂਟ ਹੈਗਾ। ਪ੍ਰਾਈਸ ਬਹੁਤ ਲੋ ਹੈ ਇਹਦਾ। ਆਲ ਓਵਰ ਫੈਬਰਿਕ ਰਹਿਣ ਵਾਲਾ ਪੂਰਾ ਸੂਟ, ਮਤਲਬ ਤੁਸੀਂ ਇਸ ਦਾ ਬਣਾ ਸਕਦੇ ਹੈਗੇ ਹੋ, ਫਰੋਕ ਵੀ ਬਣਾ ਸਕਦੇ ਹੋ, ਜਿਸ ਤਰੀਕੇ ਨਾਲ ਬਣਾਉਣਾ ਹੋਏ ਬਣਾ ਸਕਦੇ ਹੋ, ਕਿਉਂਕਿ ਆਲ ਓਵਰ ਫੈਬਰਿਕ ਪੰਜ ਮੀਟਰ ਆਏਗਾ, ਅਗਰ ਵੱਡੇ ਪਣੇ ਦਾ ਹੋਇਆ ਤਾਂ ਸਾਢੇ ਤਿੰਨ ਮੀਟਰ ਆਏਗਾ। ਇਹ ਦੇਖੋ, ਸੈਲੀਬ੍ਰਿਟੀ ਸੂਟ ਹੈ, ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਵਾਈਟ ਕਲਰ ਦਾ ਸੋਲੋ ਪੀਸ ਹੈਗਾ, ਨੈਕ ਬਣਿਆ ਹੋਇਆ, ਸਲੀਵਸ ਬਣੀਆਂ ਹੋਈਆਂ ਨੇ, ਬਹੁਤ ਹੀ ਪਿਆਰਾ ਜਿਹਾ ਕਨਸੈਪਟ ਹੈਗਾ। ਨਾਲ ਦੁਪੱਟਾ ਹੈਗਾ ਬਹੁਤ ਸੋਹਣਾ ਟਾਈ ਐਂਡ ਡਾਈ ਦਾ ਦੁਪੱਟਾ, ਬਹੁਤ ਹੀ ਸੋਹਣਾ ਸੂਟ ਹੈ। ਨੰਬਰ ਸਕਰੀਨ ਤੇ ਮੈਂਸ਼ਨ ਹੈ ਆਰਡਰ ਲਈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ।